ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੰਗਵਾਂ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਆ ਸਾਰੇ ਪਸ਼ੂ ਜਿਹੜੇ ਵੇਚਣ ਵਾਲੇ ਆ ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ। 9-10 ਦੇ ਲਾਗੇ ਬੰਨੇ ਗਾਵਾਂ ਤੁਹਾਨੂੰ ਦਿਖਾਵਾਂਗੇ, ਵਿੱਚੋਂ ਕੋਈ ਤਾਜੀ ਸੂਈ ਆ, ਕੋਈ ਗੱਭਣ ਆ, ਕੋਈ ਤਿਆਰ ਆ। ਤੇ ਬਾਕੀ ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਆ ਅਗਲੇ ਦੇ ਘਰੋਂ ਹੀ ਪਸ਼ੂ ਵੇਖ ਚਾਖ ਕੇ ਲਿਆ ਕਰੋ। ਤੇ ਬਾਕੀ ਵੀਡੀਓ ਐਂਡ ਤੱਕ ਵੇਖਿਓ, ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਮਿਕਸ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਕੋਈ ਵੱਡਾ ਭਾਅ ਆ ਤੇ ਕੋਈ ਛੋਟਾ ਭਾਅ ਆ। ਤੇ ਬਾਕੀ ਐਂਡ ਤੱਕ ਸਾਰੀ ਵੀਡੀਓ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਭਾਜੀ ਜਿੰਦਾ ਜੇ, ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਮੋਬਾਈਲ ਨੰਬਰ 9815083897।
ਤੇ ਕਲਾਨੌਰ ਲਾਗੇ ਹੀ ਆਪਾਂ ਨੂੰ?
ਕਲਾਨੌਰ ਆਪਣੇ ਤੋਂ ਕਿਲੋਮੀਟਰ ਆ।
ਅੱਛਾ, ਬਿਲਕੁਲ ਨਾਲ ਹੀ ਹੈ।
ਬਿਲਕੁਲ ਨਜ਼ਦੀਕ।
ਠੀਕ ਆ। ਤੇ ਹੋਰ ਮੇਜਰ ਭਾਜੀ ਕੀ ਹਾਲ ਚਾਲ ਜੇ?
ਵਧੀਆ ਵਧੀਆ ਵੀਰ ਜੀ, ਵਧੀਆ।
ਤੇ ਸੱਜਣ ਤੁਹਾਡੇ ਫਿਰ?
ਆਪਣਾ ਆਪਣੇ ਕੰਮ ਹਿਸਾਬ ਦਾ।
ਅੱਛਾ।
ਭਾਈ ਆਪਣੇ।
ਠੀਕ ਆ।
ਹਾਂਜੀ ਹਾਂਜੀ।
ਤੇ ਕੰਮ ਵਧੀਆ ਫਿਰ ਵੀਰ ਜੀ ਉਹਨਾਂ ਦਾ?
ਵਧੀਆ ਵਧੀਆ, ਇੱਕ ਨੰਬਰ ਕੰਮ ਹੈ।
ਅੱਛਾ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਸਾਰਾ ਮਾਲ ਜਿਹੜਾ ਵਾ ਵੇਚਣ ਵਾਲਾ ਹੀ ਹੈ ਨਾ?
ਮਾਲ ਗਾਵਾਂ ਤੋਹੇ ਹੀ ਆ, 30 30 35 35 ਕਿਲੋ ਵਾਲੀਆਂ ਗਾਵਾਂ ਵਾ।
ਅੱਛਾ, ਸਾਰੀ ਵੈਰਾਈਟੀ ਵੀਡੀਓ ਕੋਈ ਵੇਖਿਆ ਨਾ ਪੂਰੀ?
ਹਾਂਜੀ। ਵੀਡੀਓ ਐਂਡ ਤੱਕ ਵੇਖੇ ਸਾਰੀ, ਹਰ ਵੈਰਾਈਟੀ ਮਿਲੂਗੀ।
ਠੀਕ ਆ।
ਹਾਂਜੀ।
ਠੀਕ। ਤੇ ਤੇਰਾ ਨੰਬਰ ਵੀ ਬੋਲਦਾ ਵੀਰ ਜੀ ਇੱਕ ਵਾਰੀ ਆਪਣਾ।
ਨੰਬਰ ਵੀਰ ਜੀ 9815083897।
ਤੇ ਚਲੋ ਬਾਕੀ ਦੂਸਰੇ ਨੰਬਰ ਵਿੱਚ ਵੀਡੀਓ 'ਚ ਪਾ ਦਿਆਂਗੇ ਨਾ, ਦੋਵੇਂ ਨੰਬਰ ਪਾ ਦਿਆਂਗੇ ਵੀਡੀਓ 'ਚ।
ਠੀਕ।
ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ।
ਇਹ ਵੀਰ ਜੀ ਰਾਤ ਦੀ ਸੂਈ ਜੇ ਵੈੜ, ਦੂਸਰਾ ਸੂਆ ਜੇ, 10 ਲੀਟਰ ਬੋਲਾ ਜੇ ਥੱਲੇ, ਬੱਚਾ ਵੱਛੀ ਜੇ ਮਗਰ।
ਦੱਸ ਦਿਓ ਇਹਦੇ ਬਾਰੇ। ਅੱਛਾ, ਬੱਚਾ ਇਹਦਾ? ਅੱਛਾ, ਉਹ ਵੱਛੀ ਆ।
ਹਾਂਜੀ,
ਅਜੇ ਇਹਦੇ ਇੱਕ ਜਾਂ ਦੋ ਹੀ ਚਵਾਈਆਂ ਹੋਈਆਂ ਹੋਣੀਆਂ ਇਹਦੀਆਂ।
ਦੋ ਚਵਾਈਆਂ ਹੋਈਆਂ ਜੀ।
ਠੀਕ ਆ। ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 14 13 14 ਕਿਲੋ ਨੂੰ ਦੇਣਾ ਚਾਹੀਦਾ ਵੈੜ ਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਥਣ ਦੇ ਇੱਕ ਵਾਰੀ ਦੇਖ ਸਕਦੇ ਜੇ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਤੇ ਚੰਗੇ ਗੈਪ ਤੇ ਆ। ਇੱਕੋ ਹੀ ਸਿੰਗ ਇਹਦਾ, ਉਹ ਵੀ ਠਾਹ ਨੂੰ ਮੁੜਿਆ ਵਾ। ਕਈ ਵਾਰੀ ਫੁੱਟ ਜੀ ਫੁੱਟ ਜਾਂਦੀ, ਇਸ ਸਿੰਗ ਦਾਗਿਆ ਹੁੰਦਾ ਤੇ ਸਹੀ ਤਰ੍ਹਾਂ ਦਾਗਿਆ ਨਹੀਂ ਜਾਂਦਾ। ਕਿਸੇ ਨੇ ਕੱਟਣਾ ਹੋਵੇ ਤੇ ਕੱਟਿਆ ਵੀ ਜਾ ਸਕਦਾ। ਤੇ ਬਾਕੀ ਉਤਨਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ। ਕੱਦ ਜਿਹੜਾ ਨੋਰਮਲ ਆ, ਬਹੁਤਾ ਵੱਡਾ ਵੀ ਨਹੀਂ ਆ ਤੇ ਬਹੁਤਾ ਛੋਟਾ ਵੀ ਨਹੀਂ ਆ। ਅਜੇ ਤਾਜੀ ਸੂਈ ਆ, ਕੱਲ ਦੀ ਸੂਈ ਆ, ਅਜੇ ਪੁੜੇ ਵੀ ਨਹੀਂ ਚੁੱਕੇ ਤਾਂ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ 45 ਦੀ ਦੇ ਦਈਏ,
ਕਰੀਏ ਕੋਈ ਮਾਣ ਤਾਣ?
ਜਿੰਨਾ ਕਹੋ ਕਰ ਦਿੰਦੇ।
ਕਰ ਦੋ ਆਪ ਹੀ।
40,000 ਦੀ ਦੇ ਦਾਂਗੇ।
40,000 ਦੀ ਦੇ ਦਾਂਗੇ,
40 ਦੀ
ਉਹ ਹੋਰ ਛੱਡ ਦਾਂਗੇ 40, 38,000 ਦੀ।
ਜੱਸ ਨੂੰ ਕਰ ਦੋ ਪੂਰੀ ਕੇ।
35,000 ਦੀ ਜਸ ਨੂੰ ਛੋਟ ਕਰਾਂਗੇ ਮਰਜ਼ੀ ਨਾਲ।
ਅੱਛਾ, 35,000 ਦੀ।
35,000 ਦੀ ਦੇਵਾਂਗੇ ਵੀਰ ਜੀ, ਬਿਲਕੁਲ ਜਾਇਜ਼ ਰੇਟ ਆ।
35,000। ਤਾਜੀ ਸੂਈ ਵੱਛੀ ਉਹ, ਥਾਂ ਤੋਂ ਬਹੁਤ ਚੰਗਾ ਲੱਗਾ ਵੱਛੀ ਨੂੰ।
ਠੀਕ ਠੀਕ ਆ।
ਡੱਬੀ ਵੱਛੀ, ਪ੍ਰਿੰਟ ਬਹੁਤ ਚੰਗਾ ਵੱਛੀ।
ਬਾਕੀ ਪ੍ਰਿੰਟ
ਮਗਰ ਵੀ ਵੱਛੀ
ਮਗਰ ਵੱਛੀ।
ਬੜਾ ਚੰਗਾ ਵਾ ਇਹਦਾ, ਪ੍ਰਿੰਟ ਸੋਹਣਾ, ਘਰੇ ਬੱਝੀ ਵੀ ਸੋਹਣੀ ਲੱਗੂਗੀ।
ਹੈ ਵੀ ਰਾਜੀ ਰੂਜੀ ਕੋ ਲਿੱਸੀ ਨਹੀਂ।
ਹਾਂਜੀ, ਰਾਜੀ ਆ ਜਿਹੜੀ। ਤੇ ਆਹ ਗੱਭਣ ਹੈਗੀ ਜੇ?
ਇਹ ਗੱਭਣ ਗਾਂ 35 ਕਿਲੋ ਵਾਲੀ ਗਾਂ, 35 ਕਿਲੋ ਤੋਂ ਭਰੀ ਹੋਊ ਗਾਂ ਰਮਾਨ ਨਾਲ, ਖੁੱਲਾ ਡੁੱਲਾ।
ਇਹ ਕਿੰਨੇ ਦੁੱਧ ਵਾਲੀ ਆ? ਅੱਛਾ,
ਦੂਜਾ ਸੂਆ।
ਦੂਜਾ ਸੂਆ ਵੈੜ ਦਾ, ਫੁੱਲ ਬਰੀਡ।
ਇਹ ਫਾਰਮ ਦੀ ਵੈੜ ਆ ਵੀਰ ਜੀ, ਇਹ ਹਫਤਾ ਲੈ ਜੂਗੀ ਵੈੜ ਪਰ।
ਫਾਰਮ ਦੀ ਗਾਂ ਹੈ ਜਿਹੜੇ ਕਹਿੰਦੇ ਵਿੱਚ ਜਿਸ ਤਰ੍ਹਾਂ ਹੁੰਦੇ ਆ ਕਈਆਂ ਤੇ, ਤੇ
ਇੱਧਰ ਨੂੰ, ਇੱਧਰ ਨੂੰ।
ਹਫਤਾ ਇੱਕ ਜੇ ਖੜਦੀ ਆ, ਤਿਆਰ ਹੋਣੀ ਹੈ ਜੇ। ਚੰਗੇ ਭਾਰੇ ਭਾਰੇ ਪੱਲੇ ਜਿਹਾ ਗਾਂ ਜਿਹੜੀ ਪੂਰੇ ਵੱਡੇ ਕੱਦ 'ਚ ਆ, ਦੇਖ ਸਕਦੇ ਜੀ। ਤੇ ਚੰਗੇ ਗੈਪ ਤੇ ਥਣ ਆ, ਭਾਵੇਂ ਕੋਈ ਮਸ਼ੀਨ ਨਾਲ ਚੋਲੇ ਤੇ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ। ਥਣ ਵੀ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਇਹਦੀ ਇਸ ਤਰ੍ਹਾਂ ਹੀ ਆ।
ਪੂਰੀ ਢਿੱਲਾ, ਫੁੱਟ ਫੁੱਟ ਬਾਹਰ ਨੂੰ ਆਊਗੀ, ਫੁੱਟ ਫੁੱਟ ਆ ਵੇਖੋ, ਇੰਨੀ ਨਹੀਂ ਬਾਹਰ ਨੂੰ ਹੋਣੀ।
ਚੰਗੀ ਵੀਰ ਜੀ, 27 28 ਕਿਲੋ ਪਹਿਲਾਂ ਨੇ ਵੈੜ ਨੇ ਚਵਾਇਆ ਦੁੱਧ ਨੂੰ।
ਅੱਛਾ,
ਹਾਂਜੀ।
ਦੂਜਾ ਸੂਆ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਵੱਛੀਆਂ ਮਾਰਕੀਟ 'ਚ ਤੇ ਲੱਖੋਂ ਬਾਹਰ ਚੱਲਣ ਡੀਆਂ ਇਹੋ ਜਿਹੀਆਂ।
ਹਾਂਜੀ,
ਤੇ 85,000 ਦੀ ਵੈੜ ਦੇ ਦਾਂਗੇ।
85 ਦੀ ਦੇਣੀ ਆ ਕਿ ਕਰਨਾ ਕਮਨ?
ਹਾਂਜੀ।
80,000 ਦੀ, 75 ਦੀ।
ਅੱਛਾ, 80 ਦੀ। ਅੱਛਾ, 75 ਦੀ ਜਾਣ ਦੇ।
ਵੇਖ ਲਓ ਵੱਛੀ ਕਿਦਾਂ ਦੀ, ਵੇਚਣਾ ਵੀ ਖੜੇ ਵੇਚ ਸਕਦਾ।
ਠੀਕ ਆ, 75 ਦੀ। ਠੀਕ ਆ, 75 ਦੀ ਜਿਹੜੀ ਦੇ ਦੇਣੀ ਆ।
ਹੋਰ ਕਰਦਾ ਮਾਨ ਖੁੱਲਾ, ਕੋਈ ਵੀ ਫੋਨ ਲਾਵੇ।
ਫੋਨ ਲਾਵੇ ਕੋਈ ਹਨਾ।
ਹਾਂਜੀ,
ਤੇ ਆ ਵੀ ਵੈੜ ਚੰਗੇ ਰਿਕਾਰਡ ਵਾਲੀ ਜਾਪਦੀ ਜੇ।
ਇਹ ਵੀ ਵੀਰ ਜੀ ਫਾਰਮ ਦੇ ਜੋੜਾ, ਫਾਰਮ 'ਚ ਇੱਕੋ ਚ ਲਿਆ ਜੀ।
ਅੱਛਾ, ਇੱਕੋ ਫਾਰਮ 'ਚ ਜੋੜਾ ਹੀ ਆ।
ਇਕੱਠੀਆਂ ਇੱਕੋ ਫਾਰਮ 'ਚ ਆਈਆਂ ਦੋਵੇਂ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ 25 26 ਲੀਟਰ ਦੁੱਧ ਦਊਗੀ, ਫੁੱਲ ਵੱਡੀ ਵੈੜ ਆ।
ਸੂਆ ਇਹਦਾ?
ਸੂਆ ਦੂਸਰਾ ਓਰੀਜਨਲ, 6 ਦੰਦ ਮੂੰਹ ਜੀ।
ਇਹ ਮੂੰਹ ਛੇ ਦੰਦ ਆ।
ਪੂਰਾ ਵੇਖੋ ਤੋਰਾ ਤਾਰਾ ਵੈੜ ਦਾ, ਕੱਦ ਕੁੱਦ ਵੇਖੋ।
ਕੱਦ ਕਾਠ ਜਿਹੜਾ ਇਹਦਾ ਵੀ ਪੂਰਾ ਜਵਾਨ ਆ।
ਇੱਧਰ ਨੂੰ ਘੁਮਾ ਕੇ ਇੱਧਰ ਨੂੰ।
ਆ ਦੂਰ ਤੋਂ ਇੱਕ ਵਾਰੀ ਦੇਖ ਸਕਦੇ ਜੇ।
ਖਲਾਰ ਦੇ ਖਲਾਰ ਮੂੰਹ ਮਾਰ।
ਆਹ ਦੇਖ ਸਕਦੇ ਜੀ, ਚੰਗੇ ਪ੍ਰਿੰਟ ਦੀ ਹੈ ਵੀ। ਹਵਾਨੇ ਤੇ ਦੋਨਾਂ ਪਾਸੇ ਨਾੜਾਂ ਚੰਗੀਆਂ ਇਹਦੇ ਵੀ। ਬਿਲਕੁਲ ਫਿਕਸ ਜਿਹਾ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ ਵਾ। ਬਾਕੀ ਥਣ ਇਹਨੇ ਵੀ ਅਜੇ ਕੱਢਣਾ ਆ।
ਬਾਕੀ ਠੰਡੀਆਂ ਵੀਰ ਜੀ, ਕੋਈ ਇਹ ਨਹੀਂ ਵੀ ਲੱਤ ਮਾਰਨਗੀਆਂ, ਕੋਈ ਪੋਲੀਆਂ ਲੇਵੇ ਦੀਆਂ।
ਠੀਕ ਹੈ, ਇੱਕ ਵਾਰੀ ਥਣ ਦਿਖਾ ਦਈਏ ਇਹਦੇ ਵੀ ਲਾਗੇ ਤੋਂ। ਆਹ ਦੇਖ ਸਕਦੇ ਥਣ, ਬਾਕੀ ਹਵਾਨੇ ਤੇ ਜਿਹੜੀਆਂ ਨਾੜਾਂ ਇਹਦੇ ਵੀ ਚੰਗੀਆਂ ਵਾ, ਦੋਨਾਂ ਪਾਸੇ ਨਾੜਾਂ ਚੰਗੀਆਂ। ਤੇ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਤੇ ਇਹਦਾ ਵੀ ਸੇਮ ਹੀ ਆ।
ਅੱਛਾ,
ਇਹ ਦੇ ਦਾਂਗੇ 75,000 ਦੀ ਵੈੜ।
75 ਦੀ ਹੈ ਵੀ।
ਹਾਂਜੀ।
72,000 ਦੇ ਦਾਂਗੇ ਜੀ, 72,000 ਦੀ,
ਅੱਛਾ, 72 ਦੀ।
ਹੋਰ ਛੱਡ ਦਾਂਗੇ 2000,
ਪੂਰੇ 70 ਦੀ ਤੇ ਕਰ ਦੋਗੇ ਪੂਰੇ?
ਪੂਰੇ 70 ਦੀ।
ਅੱਛਾ, ਪੂਰੇ 70 ਦੀ ਕੇ।
ਹਾਂਜੀ
ਪੂਰੇ 70 ਦੀ।
ਠੀਕ ਹੈ ਜੀ।
ਵੈੜਾਂ ਵੇਖ ਲਓ ਫੁੱਲ ਵੱਡੀਆਂ ਜੇ, ਕੋਈ ਛੋਟੀਆਂ ਵੱਛੀਆਂ ਨਹੀਂ ਜੀ।
ਬਾਕੀ ਪੂਰੀਆਂ ਫੁੱਲ ਵੱਡੀਆਂ ਵਾ, ਕੱਦ ਕਾਠ ਪਿੱਠ ਪੁੜੇ ਦੀਆਂ ਦੋਵੇਂ ਚੰਗੀਆਂ ਵਾ, ਗਾੜੀ ਖੜੇ ਕੋਈ ਸਾਂਭਣ ਵਾਲਾ।
ਹਾਂਜੀ।
ਆ ਵੀ ਗੱਭਣ ਜੇ?
ਇਹ ਵੀਰ ਜੀ ਦੂਜਾ ਸੂਆ ਜੀ।
ਅੱਛਾ,
ਇਹ ਵੀ ਫੁੱਲ ਰਾਜੀ ਬਾਜੀ ਵੈੜ, ਹਫਤਾ ਲੈਂਦੀ ਜੀ।
ਠੀਕ ਆ। ਇਹ ਘਰੋਂ ਹੀ ਲਈ ਕਿਤੇ ਜਾਂਦਾ?
ਹਾਂਜੀ, ਇਹ ਲੋਕਲ।
ਹਾਂਜੀ, ਲੋਕ ਘਰੋਂ ਲਈ।
ਘਰੋਂ ਵੀ ਲਈ ਆ, ਪਰ ਲਈ ਕਿਸੇ ਚੰਗੇ ਘਰੋਂ ਆ। ਸਾਂਭੀ ਸੁੰਭੀ ਇਹ ਵੀ ਪੂਰੀ ਆ ਜਿਹੜੀ। ਆਹ ਦੇਖ ਸਕਦੇ ਜੀ। ਲੈ ਜਾ। ਰਾਜੀ ਰੂਜੀ ਇਹ ਵੀ ਪੂਰੀ ਆ।
ਕਦੇ ਥਣ ਇਹਦੇ ਵੀ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ।
ਠੰਡੀਆਂ ਧੀਰੀਆਂ ਵੀਰ ਜੀ, ਇਹ ਨਹੀਂ ਕੋਈ ਲੱਤ ਚੁੱਕ ਦੂ, ਕੋਈ ਪੈਰ ਚੁੱਕ ਦੂ ਵੱਛੀ।
ਠੀਕ ਆ।
ਜਿੱਧਰੋਂ ਦੀ ਮਰਜ਼ੀ ਬਹਿ ਜਾਓ ਭਾਈ ਇੱਧਰੋਂ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ 17-18 ਕਿਲੋ ਖੁੱਲਾ ਚਵਾ ਦੂਗੀ ਵੱਛੀ।
ਤੇ ਇਹਦਾ ਮੁੱਲ
ਮੁੱਲ ਇਹਦਾ ਵੀਰ ਜੀ 60 ਦੀ ਦੇ ਦਈਏ,
ਕਰ ਦਈਏ ਕੋ ਮਾਨਤਾ ਨਾ।
5000 ਹੀ ਕਰ ਦਾਂਗੇ, 55,000 ਦੀ ਜੱਸ ਨੂੰ ਦੇ ਦਾਂਗੇ ਵੈੜ।
ਅੱਛਾ, 25। ਅੱਛਾ, ਠੀਕ ਆ।
ਰੇਟ ਵੇਖ ਲਓ ਬਿਲਕੁਲ ਜਾਇਜ਼ ਜੀ ਵੱਛੀਆਂ ਦਾ।
ਚਲੋ ਬਾਕੀ ਮੌਕੇ ਤੇ
ਬਾਕੀ ਮਾਂ ਤਰ ਕਰਦਾ ਮੌਕੇ ਦਾ ਵੀਰ ਇੱਥੇ ਆਊਗਾ।
ਮਾਨ ਤਾਨ ਹੋ ਜੂ ਮੌਕੇ ਤੇ ਕੋਈ।
ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ।
ਹਾਂ, ਫੋਨ ਲਾਊਗਾ ਕੋਈ ਆ।
ਤੇ ਆ ਵੀ ਗੱਭਣ ਆ?
ਇਹ ਵੀ ਵੱਡੀ ਜੇ ਫਾਰਮ ਵਾਲੀ ਗਾਂ ਜੀ।
ਇਹ ਵੀ ਗੱਭਣ ਵੱਛੀ ਫਾਰਮ ਵਾਲੇ ਵੱਛੀ 30 35 ਕਿਲੋ ਵਾਲੀ ਇਹ ਵੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ 30 ਤੋਂ ਬਾਹਰ ਚੱਲੂਗੀ ਖੁੱਲਾ ਵੈੜ।
ਅੱਛਾ, 30 ਤੋਂ ਬਾਹਰ ਚੱਲਣ ਵਾਲੀ ਆ।
ਹਾਂਜੀ, ਕਰਾਸ ਗਾਂ ਜੇ ਪੂਰੀ ਭੈਣ ਮੱਝ ਦੀ
ਠੀਕ
ਨਾ ਗਰਮੀ ਮਨਾਵੇ, ਧੁੱਪੇ ਬਾਂ ਚਲੋ ਭਾਵੇਂ।
ਮੱਝ ਗਾਂ ਦੀ ਗਾਂ ਜੀ।
ਠੀਕ ਹੈ, ਲੈ ਆਓ ਫਿਰ।
ਕੱਢ ਬਾਹਰ।
ਇੱਕ ਵਾਰੀ ਸਿੱਧੀ ਲਾਈ ਆ ਵੀਰ ਜੀ। ਬਾਕੀ ਪੂਰੀ ਵੱਡੀ ਗਾਂ ਹੈ ਇਹ ਵੀ, ਭਾਰੇ ਪੱਲੇ ਦੀ ਆ ਜਿਹੜੀ। ਬਾਕੀ ਕੋਈ ਵੀਰ ਆਣ ਕੇ ਵੇਖੇ, ਲਾਏ ਪਈ ਆ। ਚਲੋ ਇਹ ਵੀ ਆ ਜਾਓ, ਲੈ ਆਓ। ਫਾਰਮ ਵਾਲੀਆਂ ਗਾਵਾਂ ਥੋੜਾ ਰੱਸੀ ਨਾਲ ਆਦਤ ਨਹੀਂ ਹੈਗੀ ਇਹਨਾਂ ਨੂੰ। ਇਹ ਆ ਵੀ ਹੈਗੀ ਜਿਹੜੀ ਗਰਮੀਆਂ ਵਾਲੀ ਗਾਂ ਹੈ, ਫੈਟ ਵਾਲੀ ਗਾਂ। ਇਹਨਾਂ ਗਾਵਾਂ 'ਚ ਫੈਟ ਵੀ ਚੰਗੀ ਹੁੰਦੀ ਹੈ, ਦੁੱਧ ਵੀ ਇਹਨਾਂ ਦਾ ਜ਼ਿਆਦਾਤਰ ਚਿੱਟੇ ਰੰਗ ਦਾ ਹੀ ਹੁੰਦਾ।
ਇਹ ਸੰਗਣਾ ਹੈ ਚਿੱਟਾ ਮਈਆਂ ਵਰਗਾ ਇਹ।
ਸੰਗਣਾ
ਥਣ ਤੇ ਇੱਕ ਵਾਰੀ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਪੈਪਾਂ ਹੀ ਲੱਗੀਆਂ ਵਾ। ਤੇ ਇਹਦਾ ਫਿਰ ਮੁੱਲ?
ਵੀਰ ਜੀ ਗਾਂ ਦੇ ਵੀ ਪੂਰੀ ਡਬਲ ਵਾ,
ਹਾਂਜੀ,
70 ਦੀ ਦੇ ਦਈਏ,
ਕਰੀਏ ਕਮਾਨਤਾ ਨਾ।
60,000 ਦੀ ਗਾਂ ਦੇ ਦਾਂ।
60,000 ਦੀ ਵੀਰ ਜੀ ਦੇ ਦਾਂਗੇ।
ਅੱਛਾ
ਹਾਂ ਨਾ, 55,000 ਦੀ ਵੱਛੀ ਹੋ ਜਾਊਗੀ, ਛੋੜ ਹੋਊਗੀ।
ਅੱਛਾ, ਹਾਂ ਨਾ 55 ਦੀ।
ਛੋੜ ਹੋਊ 55 ਚੋਂ, ਪਰ ਮਿਲਦੀ ਨਹੀਂ ਬਾਹਰੋਂ ਗਾਂ, ਵੇਖ ਲਓ ਗੱਡੀ ਏ।
ਕਿੱਡੀ ਗਾਂ ਜੀ।
ਠੀਕ ਆ, ਬਾਕੀ ਆਣ ਕੇ ਵੇਖੇ ਕੋਈ
ਹਾਂਜੀ,
ਆਣ ਕੇ ਮੌਕੇ ਤੇ ਵੇਖੇ ਫਿਰ ਚੀਜ਼ਾਂ ਦਾ ਪਤਾ ਲੱਗਦਾ।
ਪਸ਼ੂ ਸਾਰੇ ਪਸੰਦ ਆਉਣ ਵਾਲੇ ਆ।
ਹਾਂਜੀ,
ਤੇ ਹੁਣ ਇੱਕ ਆ ਜਿਹੜੀ ਆ ਬੱਚੇ ਤੋਂ ਬਿਨਾਂ ਆ ਗਈਆਂ,
ਬੱਚੇ ਬਿਨਾਂ
ਇਹ ਬੱਚੇ ਤੋਂ ਬਿਨਾਂ ਤੋਕੜ ਲਾ ਲਓ, ਬੱਚੇ ਤੋਂ ਬਿਨਾਂ ਜੇ ਵੈੜ ਚੰਗੇ ਰਿਕਾਰਡ ਵਾਲੀਆਂ ਵਾ।
ਤੇ ਇਹ ਵੀ ਚੰਗੇ ਰਿਕਾਰਡ ਵਾਲੀਆਂ ਵਾ ਜਿਹੜੀਆਂ ਪੂਰੀਆਂ ਰਾਜੀ ਬਾਜੀ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ 10 ਲੀਟਰ ਜੇ ਤੁਸੀਂ 8 ਮੰਨ ਕੇ ਲਓ।
ਅੱਛਾ,
ਹਾਂਜੀ,
ਵੈੜ ਪਹਿਲਾ ਸੂਆ ਜੀ ਆਪਦੀ ਕਿ ਦੂਜਾ ਜੀ?
ਪਹਿਲਾਂ ਜੇ
ਪਹਿਲਣ ਪਹਿਲਣ ਜੀ।
ਪਹਿਲਾ ਸੂਆ ਜੀ। ਗਾਂ ਅਗਲੇ ਸੂਏ ਨੂੰ ਤਿਆਰ ਹੋਣੀ ਆ। ਛੋਟਾ ਜਿਹਾ ਫੇਸ ਆ ਇਹਦਾ, ਇਹ ਆ ਵੀ ਚਲੋ ਇਹਨੂੰ ਝੱਬੂ ਝੁੱਬੂ ਨਹੀਂ ਪਾਇਆ। ਉਹ ਕੋਈ ਵੱਛੀ ਮੰਨ ਕੇ ਖੜੇ ਵੀ ਹਾਂ ਅਸੀਂ ਵੱਛੀ ਖੜਨੀ ਹੈ ਤਿਆਰ ਕਰਨ ਲਈ ਗਾਂ।
ਹੈਲੋ।
ਬਾਕੀ ਜਿੱਦਣ ਇਹ ਤਿਆਰ ਹੋਈ ਤੇ ਇਹਨੇ ਵੀ ਚੰਗੀ ਰਕਮ ਦੀ ਤਿਆਰ ਹੋਣਾ ਹੈ।
ਲਿਆ ਲਿਆ
8-10 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ। ਆਜੋ ਲੈ ਆਓ।
ਦੁੱਧ ਵੀਰ ਜੀ ਚੰਗੀ ਸਾਂਭ ਤੇ ਚਲ ਗਈ, ਦੁੱਧ 12-13 ਕਿਲੋ ਚਵਾ ਦੂਗੀ ਵੈੜ।
ਤੇ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਦਾ ਛੋਟਾ ਜਿਹਾ 30,000 ਰੁਪਈਆ।
30,000 ਕਰਨੀ ਕੋਈ ਛੋਟ ਛਾਟ ਹੋਰ?
ਹਾਂਜੀ, 5000 ਹੀ ਕਰ ਦਾਂਗੇ, 25 ਦੀ ਦੇ ਦਾਂਗੇ।
25,000 ਦੀ।
ਅੱਛਾ, 25,000 ਦੀ ਦੇ ਦੇਣੀ।
ਪੂਰੀ ਵੇਖ ਲਓ ਪਲੀ ਪਲੋਸੀ ਵੈੜ ਆ, ਕੋਈ ਲਿੱਸੀ ਨਹੀਂ ਕਿਸੇ ਬੰਨੇ ਜਾ ਥਣ ਥੁਣ ਚੰਗਾ, ਠੰਡੀ ਸੀਲ, ਬਿਨਾਂ ਰੱਸੀ ਤੋਂ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਆ ਵੀ ਬਿਨਾਂ ਬੱਚੇ ਤੋਂ ਹੀ ਆ।
ਇਹ ਵੀ ਬਿਨਾਂ ਬੱਚੇ ਤੋਂ ਭਾਜੀ ਆ।
ਇਹਦੇ ਕੋਲ ਦੁੱਧ?
ਇਹਦੇ ਕੋਲ ਭਾਜੀ 12 ਲੀਟਰ ਦੁੱਧ ਜੀ।
ਅੱਛਾ, 12 ਲੀਟਰ ਤਿਆਰ ਮੌਕੇ।
12 ਇਹ ਆਈ ਆ ਜੀ, 10-15 ਮਿੰਟ ਹੋਏ ਤੁਹਾਡੇ ਆਉਣ ਤੋਂ ਆਈ ਹੈ ਜੀ।
ਅੱਛਾ ਜੀ, ਹੁਣੇ ਆਈ ਆ। ਇਹਦਾ ਵੀ ਨਹੀਂ ਆਹ ਨੱਥ ਕੱਢੀ।
ਚਵਾਈ ਚੂਈ ਆ। ਹਾਂਜੀ, ਦੋਵੇਂ ਆਈਆਂ, ਜੋੜਾ ਆਇਆ ਜੀ। ਦੁੱਧ ਵੱਧ ਨਹੀਂ ਦੱਸਣ ਥੋੜਾ ਡੇ ਵੀ ਆਪਣੇ ਹੱਥੀਂ ਜੇ ਕੱਢੀਆਂ।
ਠੀਕ ਆ। ਬਾਕੀ ਲੈ ਵੀਡੀਓ ਵੀ ਪਹਿਲੀ ਆ, ਲੈ ਜਾਓ। ਬਾਕੀ ਹਵਾਨੇ ਤੇ ਨਾੜਾਂ ਇਹਦੇ ਵੀ ਦੋਨਾਂ ਪਾਸੇ ਚੰਗੀਆਂ ਵਾ। ਇੱਕ ਮਿੰਟ ਰੋਕਿਓ ਵੀਰ ਜੀ ਇੱਥੇ। ਬਾਕੀ ਆਹ ਦੇਖ ਸਕਦੇ ਮਿਲਕ ਵੇਨ ਵੀ ਚੰਗੀ ਲੱਗੀ। ਚਲੋ ਲੈ ਜਾਓ, ਕੋਈ ਨਹੀਂ, ਉੱਥੇ ਦਿਖਾ ਦਿੰਦੇ। ਪੈਪਾਂ ਹੀ ਲੱਗੀਆਂ ਜਿਹੜੀਆਂ ਇਹਦੇ ਕੋਲ ਵੀ। ਆਹ ਦੇਖ ਸਕਦੇ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ 40 ਦੀ ਦੇ ਦਾਂਗੇ।
40 ਦੀ ਕਰ ਦਈਏ ਮੇਜਰ ਭਾਜੀ ਹੋਰ।
ਹਾਂਜੀ,
35,000 ਦੇ ਦਾਂ।
ਅੱਛਾ, 35,000 ਦੀ। ਠੀਕ ਹੈ। ਤੇ ਉਹ ਐਂਡ ਲਈ ਮੌਕੇ ਤੇ ਹੋਰ ਹੋ ਜਾਊਗਾ।
ਉਹ ਕਰਦਾ ਮੌਕੇ ਥੋੜਾ ਪਤਾ।
ਐਂਡ ਲਈ ਵਿਕੀ ਜੇ?
ਉਹ ਵੇਗੀ ਜੇ ਭਾਜੀ,
ਉਹ ਆਉਣ ਤੋਂ ਪਹਿਲਾਂ ਵਿਕੀ ਹੈ ਹਨਾ।
ਉਹ ਵੇਗੀ।
ਉਹ ਵੇਗੀ। ਹਾਂ,
ਠੀਕ ਹੈ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਆਪਣੀਆਂ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਦੇ ਨਾਲ ਹੀ ਪਸ਼ੂ ਖਰੀਦੋ ਜੀ।
ਆਪਣੀ ਤਸੱਲੀ ਕਰ।
ਜੋ ਵੀ ਆ ਸਾਰਾ ਕੁਝ ਇੱਥੇ ਵੇਚ ਚਾਖ ਕੇ ਪਸ਼ੂ।